ਤੇਰਾ ਗੁਰ ਬਚਨ, ਤੇਰਾ ਗੁਰ ਬਚਨ ਦੀਦਾਰ ਸਦਾ ਲੋਚਦਾ। ਹਾਂ, ਹਾਂ, ਹਾਂ। ਤੇਰਾ ਗੁਰ ਬਚਨ ਦੀਦਾਰ ਸਦਾ ਲੋਚਦਾ, ਦੀਦਾਰ ਸਦਾ ਲੋਚਦਾ। ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਵਿਲਪ ਕਰੈ ਚਾਤ੍ਰਿਕ ਕੀ ਨਿਆਈ। ਤ੍ਰਿਖਾ ਨ ਉਤਰੈ, ਸਾਥ ਨ ਆਵੈ, ਬਿਨ ਦਰਸ਼ਨ ਸੰਤ ਪਿਆਰੇ ਜੀਓ, ਬਿਨ ਦਰਸ਼ਨ ਸੰਤ ਪਿਆਰੇ ਜੀਓ। ਤੇਰਾ ਗੁਰ ਬਚਨ ਦੀਦਾਰ ਸਦਾ ਲੋਚਦਾ, ਦੀਦਾਰ ਸਦਾ ਲੋਚਦਾ। ਹਮ ਸਰ ਦੀਨ ਦਿਆਲ ਨ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ, ਹਉ ਬਲ ਬਲ ਜਾਉ ਰਮਈਆ ਕਾਰਣੇ, ਕਾਰਣ ਕਵਨ ਅਬੋਲ। ਬਹੁਤ ਜਨਮ ਵਿਛੁਰੇ ਤੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ, ਚਿਰ ਭਇਓ ਦਰਸ਼ਨ। ਦੀਦਾਰ ਸਦਾ ਲੋਚਦਾ, ਤੇਰਾ ਗੁਰ ਬਚਨ ਦੀਦਾਰ ਸਦਾ ਲੋਚਦਾ, ਦੀਦਾਰ ਸਦਾ ਲੋਚਦਾ। ਸਿਮਰੋ ਚਰਨ ਤੁਹਾਰੇ ਪ੍ਰੀਤਮ, ਹਿਰਦੈ ਤੁਹਾਰੀ ਆਸਾ।
ਸੰਤ ਜਨਾਂ ਪੈ ਕਰੋ ਬੇਨਤੀ, ਮਨ ਦਰਸ਼ਨ ਕੀ ਪਿਆਸਾ, ਮਨ ਦਰਸ਼ਨ ਕੀ ਪਿਆਸਾ। ਤੇਰਾ ਗੁਰ ਬਚਨ ਦੀਦਾਰ ਸਦਾ ਲੋਚਦਾ, ਦਿਨ ਰਾਤ ਤੇਰੇ ਹੀ ਖਿਆਲ ਸਦਾ ਲੋਚਦਾ, ਦਿਨ ਰਾਤ ਤੇਰੇ ਹੀ ਖਿਆਲ ਸਦਾ ਲੋਚਦਾ। ਲੰਘਣਾ ਨਾ ਤੇਰੇ ਬਿਨਾ ਝੱਟ ਮਾਲਕਾ, ਲੰਘਣਾ ਨਾ ਤੇਰੇ ਬਿਨਾ ਝੱਟ ਮਾਲਕਾ। ਕੋਈ ਹੋਇਆ ਕੱਖ ਕੋਈ ਲੱਖ ਮਾਲਕਾ, ਕੋਈ ਹੋਇਆ ਕੱਖ ਕੋਈ ਲੱਖ ਮਾਲਕਾ। ਮੈਨੂੰ ਬਸ ਦੇਖੇ ਤੇਰੀ ਅੱਖ ਮਾਲਕਾ, ਮੈਨੂੰ ਬਸ ਦੇਖੇ ਤੇਰੀ ਅੱਖ ਮਾਲਕਾ। ਕੋਈ ਹੋਇਆ ਕੱਖ ਕੋਈ ਲੱਖ ਮਾਲਕਾ, ਕੋਈ ਹੋਇਆ ਕੱਖ ਕੋਈ ਲੱਖ ਮਾਲਕਾ। ਸੰਤ ਆਏ ਕੈ ਏਸ ਜਹਾਨ ਅੰਦਰ, ਪਾਪੀ ਜੀਵਾਂ ਨੂੰ ਪਾਰ ਲੰਘਾਵਦੇ ਹੈ।
ਸੰਤ ਆਏ ਕੈ ਏਸ ਜਹਾਨ ਅੰਦਰ, ਪਾਪੀ ਜੀਵਾਂ ਨੂੰ ਪਾਰ ਲੰਘਾਵਦੇ ਹੈ। ਪਾਪੀਆਂ ਔਗਣਾਂ ਹਾਰਿਆਂ ਨੂੰ ਆਪਣੇ ਚਰਨਾਂ ਨਾਲ ਜੋੜ ਕੇ, ਚਰਨਾਂ ਦੀ ਧੂੜੀ ਬਖਸ਼ ਕੇ, ਉਸ ਰੱਬ ਨਾਲ ਜੋੜ ਕੇ ਪਾਰ ਉਤਾਰਾ ਕਰ ਦਿੰਦੇ ਨੇ। ਸੰਤ ਆਏ ਕੇ ਇਸ ਜਹਾਨ ਅੰਦਰ, ਪਾਪੀ ਜੀਵਾਂ ਨੂੰ ਪਾਰ ਲੰਘਾਵਦੇ ਹੈ। ਸਰਨ ਆਏ ਨੂੰ ਗੁਰੂ ਜੀ ਰੱਖ ਲੈਂਦੇ, ਗਿਆਨ ਜੋਗ ਦਾ ਰੰਗ ਚੜ੍ਹਾਵਦੇ ਹੈ। ਗਿਆਨ ਦਾ, ਜੋਗ ਦਾ ਰੰਗ ਚੜ੍ਹਾਉਂਦੇ ਨੇ। ਕੋਈ ਆਵੇ ਤਾਂ ਸਹੀ ਭਾਵਨਾ ਕਰਕੇ। ਸੋ ਆਓ, ਸੰਤ ਬਾਬਾ ਈਸ਼ਰਦਾਸ ਜੀ ਮਹਾਰਾਜ, ਬੰਦੀ ਛੋੜ ਦਾਤਾ ਜੀ ਮੇਘੋਵਾਲ, ਜਿਨ੍ਹਾਂ ਦੇ ਬਚਨ। ਸੋ ਆਓ। ਸੰਤ ਆਏ ਕੈ ਏਸ ਜਹਾਨ ਅੰਦਰ, ਸੰਤ ਆਏ ਕੈ ਏਸ ਜਹਾਨ ਅੰਦਰ, ਪਾਪੀ ਜੀਵਾਂ ਨੂੰ ਪਾਰ ਲੰਘਾਵਦੇ ਹੈ। ਪਾਪੀ ਜੀਵਾਂ ਨੂੰ ਪਾਰ ਲੰਘਾਵਦੇ ਹੈ। ਸੰਤ ਆਏ ਕੈ ਏਸ ਜਹਾਨ ਅੰਦਰ, ਸੰਤ ਆਏ ਕੈ ਏਸ ਜਹਾਨ ਅੰਦਰ। ਸਰਣ ਆਏ ਨੂੰ ਗੁਰੂ ਜੀ ਰੱਖ ਲੈਂਦੇ, ਸਰਣ ਆਏ ਨੂੰ ਗੁਰੂ ਜੀ, ਸਰਣ ਆਏ ਨੂੰ ਗੁਰੂ ਜੀ ਰੱਖ ਲੈਂਦੇ, ਸਰਣ ਆਏ ਨੂੰ ਗੁਰੂ ਜੀ। ਗਿਆਨ ਜੋਗ ਦਾ ਰੰਗ ਚੜ੍ਹਾਵਦੇ ਹੈ। ਗਿਆਨ ਜੋਗ ਦਾ ਰੰਗ ਚੜ੍ਹਾਵਦੇ ਹੈ। ਸੰਤ ਆਏ ਕੈ ਐਸ ਜਹਾਨ ਅੰਦਰ, ਸੰਤ ਆਏ ਕੇ ਏਸ ਜਹਾਨ ਅੰਦਰ, ਪਾਪੀ ਜੀਵਾਂ ਨੂੰ ਪਾਰ ਲੰਘਾਵਦੇ ਹੈ, ਪਾਪੀ ਜੀਵਾਂ ਨੂੰ ਪਾਰ ਲੰਘਾਵਦੇ ਹੈ। ਸੰਤ ਆਏ ਕੈ ਐਸ ਜਹਾਨ ਅੰਦਰ।
ਜਨਮ ਜਨਮ ਦਾ ਜੀਵ ਇਹ ਭੁੱਲਿਆ ਹੈ। ਜਨਮ ਜਨਮ ਦਾ ਜੀਵ ਇਹ ਭੁੱਲਿਆ ਹੈ। ਜਨਮ ਜਨਮ ਦਾ ਜੀਵ ਇਹ, ਜਨਮ ਜਨਮ ਦਾ ਜੀਵ ਇਹ ਭੁੱਲਿਆ ਹੈ। ਕਈ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਬਰ ਬ੍ਰਿਖ ਜੋਇਓ। ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲ ਦੇਹ ਸੰਝਰੀਆ, ਚਿਰੰਕਾਲ ਇਹ ਦੇਹ ਸੰਝਰੀਆ। ਜਨਮ ਜਨਮ ਦਾ ਜੀਵ ਇਹ ਭੁੱਲਿਆ ਹੈ। ਅਨਕ ਜਨਮ ਬਹੁ ਜੋਨੀ ਭ੍ਰਮਿਆ, ਬਹੁੜ ਬਹੁੜ ਦੁਖ ਪਾਇਆ। ਤੁਮਰੀ ਕਿਰਪਾ ਤੇ ਮਾਨੁਖ ਦੇਹ ਪਾਈ ਹੈ। ਦੇਹੁ ਦਰਸ ਹਰਿ ਰਾਇਆ। ਜਨਮ ਜਨਮ ਦਾ ਜੀਵ ਏ ਭੁੱਲਿਆ ਹੈ, ਜਨਮ ਜਨਮ।